ਕੀ ਤੁਸੀਂ ਕਦੇ ਸੋਚ ਸਕਦੇ ਹੋ ਕਿ ਦੁਨੀਆ ਦੀਆਂ ਸਭ ਤੋਂ ਵੱਡੀਆਂ ਕ੍ਰਾਂਤੀਆਂ ਵਿੱਚੋਂ ਇੱਕ ਦੀ ਸ਼ੁਰੂਆਤ ਸਿਰਫ਼ ਬਾਰਾਂ ਸੈਕਿੰਡਾਂ ਵਿੱਚ ਹੋਈ ਸੀ? ਤਾਂ ਫਿਰ ਸਾਈਕਲਾਂ ਦੀ ਮੁਰੰਮਤ ਕਰਨ ਵਾਲੇ ਅਤੇ ਵੇਚਣ ਵਾਲੇ ਦੋ ਭਰਾਵਾਂ ਨੇ ਅਜਿਹਾ ਕੀ ਖਾਸ ਕੀਤਾ ਜੋ ਉਸ ਸਮੇਂ ਦੇ ਵੱਡੇ-ਵੱਡੇ ਇੰਜੀਨੀਅਰ ਅਤੇ ਖੋਜਕਰਤਾ ਨਹੀਂ ਕਰ ਸਕੇ? ਤਾਂ ਫਿਰ ਦੋ ਸਾਈਕਲ ਮਕੈਨਿਕਾਂ ਨੇ ਉਸ ਸਮੱਸਿਆ ਨੂੰ ਕਿਵੇਂ ਹੱਲ ਕੀਤਾ ਜਿਸ ਨੂੰ ਉਸ ਸਮੇਂ ਦੇ ਵੱਡੇ ਤੋਂ ਵੱਡੇ ਵਿਗਿਆਨਕ ਦਿਮਾਗ ਵੀ ਨਹੀਂ ਸਮਝ ਸਕੇ? ਕੀ ਤੁਸੀਂ ਜਾਣਦੇ ਹੋ ਕਿ ਪਹਿਲੀ ਉਡਾਨ ਕਿਸ ਨੇ ਭਰੀ ਸੀ, ਓਰਵਿਲ ਜਾਂ ਵਿਲਬਰ ਨੇ? ਇਸ ਦਾ ਫੈਸਲਾ ਇੱਕ ਸਿੱਕਾ ਉਛਾਲ ਕੇ ਕੀਤਾ ਗਿਆ ਸੀ। ਕੀ ਤੁਹਾਨੂੰ ਪਤਾ ਹੈ ਕਿ ਜਹਾਜ਼ ਬਣਾਉਣ ਤੋਂ ਬਾਅਦ ਵੀ ਦੁਨੀਆ ਉਹਨਾਂ ਤੇ ਉਹਨਾਂ ਦੀ ਖੋਜ ਤੇ ਵਿਸ਼ਵਾਸ ਕਿਉਂ ਨਹੀਂ ਕਰ ਰਹੀ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਮੈਂ ਹਾਂ ਰਮਨਦੀਪ ਕੌਰ। ਅੱਜ ਅਸੀਂ ਸਮੇਂ ਵਿੱਚ ਪਿੱਛੇ ਜਾ ਕੇ ਇੱਕ ਅਜਿਹੀ ਕਹਾਣੀ ਸੁਣਾਂਗੇ ਜਿਸ ਨੇ ਸਾਰੀ ਦੁਨੀਆ ਨੂੰ ਦੇਖਣ ਦਾ ਨਜ਼ਰੀਆ ਹੀ ਬਦਲ ਦਿੱਤਾ। ਇੱਕ ਅਜਿਹੀ ਕਹਾਣੀ ਜੋ ਸਾਬਤ ਕਰਦੀ ਹੈ ਕਿ ਜੇਕਰ ਇਨਸਾਨ ਦੇ ਇਰਾਦੇ ਮਜ਼ਬੂਤ ਹੋਣ ਤਾਂ ਕੁਝ ਵੀ ਅਸੰਭਵ ਨਹੀਂ। ਕੀ ਤੁਸੀਂ ਸੋਚ ਸਕਦੇ ਹੋ ਕਿ ਦੁਨੀਆ ਦੀਆਂ ਸਭ ਤੋਂ ਵੱਡੀਆਂ ਕ੍ਰਾਂਤੀਆਂ ਵਿੱਚੋਂ ਇੱਕ ਦੀ ਸ਼ੁਰੂਆਤ ਸਿਰਫ ਬਾਰਾਂ ਸੈਕਿੰਡਾਂ ਵਿੱਚ ਹੋਈ ਸੀ? ਇੱਕ ਅਜਿਹਾ ਜਹਾਜ਼ ਜੋ ਜ਼ਮੀਨ ਤੋਂ ਸਿਰਫ ਦਸ ਫੁੱਟ ਉੱਪਰ ਉੱਠਿਆ, ਇੱਕ ਸੌ ਵੀਹ ਫੁੱਟ ਅੱਗੇ ਵਧਿਆ ਅਤੇ ਟੇਕ ਆਫ ਤੋਂ ਸਿਰਫ ਬਾਰਾਂ ਸੈਕਿੰਡ ਬਾਅਦ ਹੀ ਵਾਪਸ ਜ਼ਮੀਨ ਤੇ ਆ ਗਿਆ। ਤੁਹਾਨੂੰ ਇਹ ਅਜੀਬ ਲੱਗ ਸਕਦਾ ਹੈ, ਪਰ ਇਹ ਸੱਚ ਹੈ। ਇਹੀ ਰਿਕਾਰਡ ਹੈ ਦੁਨੀਆ ਦੇ ਪਹਿਲੇ ਇੰਜਣ ਵਾਲੇ ਹਵਾਈ ਜਹਾਜ਼ ਦਾ, ਜਿਸ ਨੇ ਦਸੰਬਰ ਉੱਨੀ ਸੌ ਤਿੰਨ ਵਿੱਚ ਪਹਿਲੀ ਉਡਾਨ ਭਰੀ ਸੀ। ਅਤੇ ਇਸ ਨੂੰ ਬਣਾਉਣ ਵਾਲੇ ਕੋਈ ਵੱਡੇ ਵਿਗਿਆਨੀ ਜਾਂ ਅਰਬਪਤੀ ਨਹੀਂ, ਬਲਕਿ ਆਮ ਪਰਿਵਾਰ ਦੇ ਦੋ ਭਰਾ ਸਨ, ਓਰਵਿਲ ਅਤੇ Wilbur Wright. ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿਰਫ ਇਸ ਬਾਰਾਂ ਸੈਕਿੰਡ ਦੀ ਉਡਾਨ ਦੀ ਗੱਲ ਨਹੀਂ ਕਰਾਂਗੇ, ਬਲਕਿ ਅਸੀਂ ਉਸ ਪੂਰੇ ਸਫ਼ਰ ਨੂੰ ਸਮਝਾਂਗੇ ਜੋ ਸਾਲਾਂ ਦੀ ਮਿਹਨਤ, ਅਸਫਲਤਾਵਾਂ, ਉਹ ਜਨੂੰਨ ਅਤੇ ਉਹ ਵਿਗਿਆਨਿਕ ਸੋਚ ਜਿਸ ਨੇ ਇਸ ਅਸੰਭਵ ਸੁਪਨੇ ਨੂੰ ਹਕੀਕਤ ਵਿੱਚ ਬਦਲਿਆ। ਤਾਂ ਜੁੜੇ ਰਹੋ ਸਾਡੇ ਨਾਲ, ਕਿਉਂਕਿ ਇਹ ਕਹਾਣੀ ਤੁਹਾਡੀ ਸੋਚ ਨੂੰ ਇੱਕ ਨਵੀਂ ਉਡਾਨ ਦੇਵੇਗੀ। ਕੌਣ ਸਨ ਰਾਈਟ ਭਰਾ? ਹਾਂ, ਸਭ ਤੋਂ ਪਹਿਲਾਂ ਇਹ ਸਵਾਲ ਉੱਠਦਾ ਹੈ ਕਿ ਆਖਰ ਉਹ ਭਰਾ ਕੌਣ ਸਨ, ਉਹਨਾਂ ਦੇ ਅੰਦਰ ਹਵਾ ਵਿੱਚ ਉੱਡਣ ਦਾ ਸੁਪਨਾ ਕਿਵੇਂ ਪੈਦਾ ਹੋਇਆ? ਓਰਵਿਲ ਅਤੇ Wilbur Wright ਅਮਰੀਕਾ ਦੇ ਓਹੀਓ ਰਾਜ ਦੇ ਡੇਟਨ ਸ਼ਹਿਰ ਵਿੱਚ ਰਹਿੰਦੇ ਸਨ। ਉਹਨਾਂ ਦਾ ਪਰਿਵਾਰ ਕੋਈ ਬਹੁਤਾ ਅਮੀਰ ਨਹੀਂ ਸੀ ਤੇ ਨਾ ਹੀ ਉਹਨਾਂ ਕੋਲ ਯੂਨੀਵਰਸਿਟੀ ਦੀ ਕੋਈ ਡਿਗਰੀ ਸੀ। ਉਹ ਤਾਂ ਸਾਈਕਲ ਮਕੈਨਿਕ ਸਨ। ਜੀ ਹਾਂ, ਤੁਸੀਂ ਸਹੀ ਸੁਣਿਆ, ਉਹ ਸਾਈਕਲ ਦੀ ਦੁਕਾਨ ਚਲਾਉਂਦੇ ਸਨ। ਤਾਂ ਫਿਰ ਸਾਈਕਲਾਂ ਦੀ ਮੁਰੰਮਤ ਕਰਨ ਵਾਲੇ ਅਤੇ ਵੇਚਣ ਵਾਲੇ ਦੋ ਭਰਾਵਾਂ ਨੇ ਅਜਿਹਾ ਕੀ ਖਾਸ ਕੀਤਾ ਜੋ ਉਸ ਸਮੇਂ ਦੇ ਵੱਡੇ ਵੱਡੇ ਇੰਜੀਨੀਅਰ, ਇਨਵੈਂਟਰਸ ਨਹੀਂ ਕਰ ਸਕੇ? ਇਸ ਦਾ ਜਵਾਬ ਉਹਨਾਂ ਦੀ ਸ਼ਖਸੀਅਤ ਅਤੇ ਉਹਨਾਂ ਦੀ ਪਰਵਰਿਸ਼ ਵਿੱਚ ਛੁਪਿਆ ਹੈ। ਉਹਨਾਂ ਦੇ ਪਿਤਾ ਮਿਲਟਨ ਰਾਈਟ ਇੱਕ ਚਰਚ ਵਿੱਚ ਬਿਸ਼ਪ ਸਨ ਅਤੇ ਉਹ ਹਮੇਸ਼ਾ ਆਪਣੇ ਬੱਚਿਆਂ ਨੂੰ ਉਤਸੁਕ ਉਤਸੁਕ ਰਹਿਣ ਲਈ ਅਤੇ ਸਵਾਲ ਜਵਾਬ ਪੁੱਛਣ ਲਈ ਪ੍ਰੇਰਿਤ ਕਰਦੇ ਰਹਿੰਦੇ ਸਨ। ਉਹਨਾਂ ਦੇ ਘਰ ਵਿੱਚ ਦੋ ਲਾਇਬ੍ਰੇਰੀਆਂ ਸਨ, ਇੱਕ ਧਾਰਮਿਕ ਕਿਤਾਬਾਂ ਦੀ ਤੇ ਦੂਜੀ ਆਮ ਕਿਤਾਬਾਂ ਦੀ। ਕਿਹਾ ਜਾਂਦਾ ਹੈ ਕਿ ਇੱਕ ਵਾਰ ਉਹਨਾਂ ਦੇ ਪਿਤਾ ਉਹਨਾਂ ਲਈ ਖਿਡੌਣਾ ਹੈਲੀਕਾਪਟਰ ਲੈ ਕੇ ਆਏ ਸਨ ਜੋ ਰਬੜ ਬੈਂਡ ਨਾਲ ਉੱਡਦਾ ਸੀ। ਇਸ ਛੋਟੇ ਜਿਹੇ ਖਿਡੌਣੇ ਨੇ ਦੋਵਾਂ ਭਰਾਵਾਂ ਦੇ ਮਨ ਵਿੱਚ ਉੱਡਣ ਦੀ ਚਿੰਗਿਆਰੀ ਲਗਾ ਦਿੱਤੀ। ਜਿਵੇਂ-ਜਿਵੇਂ ਉਹ ਵੱਡੇ ਹੋਏ, ਉਹਨਾਂ ਨੇ ਜਰਮਨ ਖੋਜਕਰਤਾ ਓਟੋ ਲਿਲੀਐਂਥਲ ਵਰਗੇ ਲੋਕਾਂ ਦੇ ਕੰਮਾਂ ਬਾਰੇ ਪੜ੍ਹਿਆ, ਜੋ ਗਲਾਈਡਰਜ਼ ਨਾਲ ਉਡਾਨ ਭਰਨ ਦੀ ਕੋਸ਼ਿਸ਼ ਕਰ ਰਹੇ ਸਨ। ਲਿਲੀਐਂਥਲ ਦੀ ਇੱਕ ਗਲਾਈਡਰ ਹਾਦਸੇ ਵਿੱਚ ਮੌਤ ਹੋ ਗਈ, ਪਰ ਉਸ ਦੇ ਕੰਮ ਨੇ ਰਾਈਟ ਭਰਾਵਾਂ ਨੂੰ ਪ੍ਰੇਰਿਤ ਕੀਤਾ। ਉਹਨਾਂ ਨੂੰ ਸਮਝ ਆਇਆ ਕਿ ਹਵਾ ਵਿੱਚ ਉੱਡਣ ਲਈ ਸਿਰਫ਼ ਖੰਭ ਲਗਾਉਣਾ ਹੀ ਕਾਫ਼ੀ ਨਹੀਂ, ਸਭ ਤੋਂ ਵੱਡੀ ਚੁਣੌਤੀ ਜਹਾਜ਼ ਨੂੰ ਹਵਾ ਵਿੱਚ ਕੰਟਰੋਲ ਕਰਨਾ ਹੈ। ਉਹਨਾਂ ਦੀ ਸਾਈਕਲ ਦੀ ਦੁਕਾਨ ਉਹਨਾਂ ਲਈ ਇੱਕ ਵਰਕਸ਼ਾਪ ਅਤੇ ਪ੍ਰਯੋਗਸ਼ਾਲਾ ਬਣ ਗਈ। ਸਾਈਕਲਾਂ 'ਤੇ ਕੰਮ ਕਰਦੇ ਹੋਏ ਉਹਨਾਂ ਨੇ ਸੰਤੁਲਨ ਅਤੇ ਮਕੈਨਿਕਸ ਦੀ ਡੂੰਘੀ ਸਮਝ ਹਾਸਲ ਕੀਤੀ ਅਤੇ ਇਹੀ ਗਿਆਨ ਬਾਅਦ ਵਿੱਚ ਜਹਾਜ਼ ਬਣਾਉਣ ਵਿੱਚ ਉਹਨਾਂ ਦੇ ਬਹੁਤ ਕੰਮ ਆਇਆ। ਉਹਨਾਂ ਨੇ ਦੂਜਿਆਂ ਦੀਆਂ ਗਲਤੀਆਂ ਤੋਂ ਬਹੁਤ ਕੁਝ ਸਿੱਖਿਆ ਅਤੇ ਫੈਸਲਾ ਕੀਤਾ ਕਿ ਉਹ ਹੁਣ ਉਦੋਂ ਤੱਕ ਇੰਜਣ ਵਾਲਾ ਜਹਾਜ਼ ਨਹੀਂ ਬਣਾਉਣਗੇ ਜਦੋਂ ਤੱਕ ਉਹ ਬਿਨਾਂ ਇੰਜਣ ਦੇ ਗਲਾਈਡਰ ਨੂੰ ਪੂਰੀ ਤਰ੍ਹਾਂ ਕੰਟਰੋਲ ਕਰਨਾ ਨਹੀਂ ਸਿੱਖ ਲੈਂਦੇ। ਉੱਨੀਵੀਂ ਸਦੀ ਦੇ ਅੰਤ ਵਿੱਚ ਹਵਾ ਵਿੱਚ ਉੱਡਣ ਦੀ ਦੌੜ ਬਹੁਤ ਤੇਜ਼ ਹੋ ਚੁੱਕੀ ਸੀ। ਦੁਨੀਆ ਭਰ ਦੇ ਕਈ ਲੋਕ ਇਸ 'ਤੇ ਕੰਮ ਕਰ ਰਹੇ ਸਨ। ਸੈਮੂਅਲ ਲੈਂਗਲੀ ਵਰਗੇ ਪ੍ਰਸਿੱਧ ਵਿਗਿਆਨੀ, ਜਿਨ੍ਹਾਂ ਨੂੰ ਅਮਰੀਕੀ ਸਰਕਾਰ ਤੋਂ ਪੰਜਾਹ ਹਜ਼ਾਰ ਡਾਲਰ ਦੀ ਵੱਡੀ ਗ੍ਰਾਂਟ ਮਿਲੀ ਸੀ, ਵੀ ਇਸ ਕੋਸ਼ਿਸ਼ ਵਿੱਚ ਲੱਗੇ ਹੋਏ ਸਨ। ਉਹਨਾਂ ਨੇ ਵੱਡੇ-ਵੱਡੇ ਜਹਾਜ਼ ਬਣਾਏ, ਜਿਨ੍ਹਾਂ ਨੂੰ ਏਅਰਡਰੋਮ ਕਿਹਾ ਜਾਂਦਾ ਸੀ, ਪਰ ਉਹਨਾਂ ਦੀ ਕੋਸ਼ਿਸ਼ਾਂ ਅਸਫਲ ਰਹੀਆਂ। ਉਹਨਾਂ ਦੇ ਜਹਾਜ਼ ਟੇਕ ਆਫ ਤੋਂ ਤੁਰੰਤ ਬਾਅਦ ਦਰਿਆ ਵਿੱਚ ਡਿੱਗ ਜਾਂਦੇ ਸਨ। ਲੈਂਗਲੀ ਅਤੇ ਹੋਰ ਖੋਜਕਰਤਾ ਸਭ ਤੋਂ ਵੱਧ ਧਿਆਨ ਸ਼ਕਤੀਸ਼ਾਲੀ ਇੰਜਣ ਬਣਾਉਣ 'ਤੇ ਦੇ ਰਹੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਜੇਕਰ ਇੰਜਣ ਵਿੱਚ ਕਾਫ਼ੀ ਤਾਕਤ ਹੋਵੇਗੀ ਤਾਂ ਜਹਾਜ਼ ਆਪਣੇ ਆਪ ਉੱਡ ਜਾਵੇਗਾ। ਪਰ ਰਾਈਟ ਭਰਾਵਾਂ ਦੀ ਸੋਚ ਵੱਖਰੀ ਸੀ। ਉਹਨਾਂ ਦਾ ਮੰਨਣਾ ਸੀ ਕਿ ਅਸਲ ਸਮੱਸਿਆ ਤਾਕਤ ਨਹੀਂ, ਬਲਕਿ ਜਹਾਜ਼ ਨੂੰ ਨਿਯੰਤਰਣ ਕਰਨ ਦੀ ਹੈ। ਉਹ ਦੇਖਦੇ ਸਨ ਕਿ ਪੰਛੀ ਕਿਵੇਂ ਹਵਾ ਵਿੱਚ ਆਪਣੇ ਖੰਭਾਂ ਦੀ ਸ਼ਕਲ ਬਦਲ ਕੇ ਮੋੜ ਕੱਟਦੇ ਹਨ, ਸੰਤੁਲਨ ਬਣਾਉਂਦੇ ਹਨ। ਉਹਨਾਂ ਨੇ ਸੋਚਿਆ ਕਿ ਜੇਕਰ ਉਹ ਵੀ ਆਪਣੇ ਜਹਾਜ਼ ਦੇ ਖੰਭਾਂ ਨੂੰ ਇਸੇ ਤਰ੍ਹਾਂ ਕੰਟਰੋਲ ਕਰ ਸਕਣ ਤਾਂ ਉਹ ਹਵਾਈ ਜਹਾਜ਼ ਨੂੰ ਕਾਬੂ ਕਰ ਸਕਦੇ ਹਨ। ਇਹੀ ਉਹ ਬੁਨਿਆਦੀ ਵਿਚਾਰ ਸੀ ਜਿਸ ਨੇ ਉਹਨਾਂ ਨੂੰ ਬਾਕੀ ਸਾਰਿਆਂ ਤੋਂ ਅਲੱਗ ਕੀਤਾ ਸੀ। ਉਹਨਾਂ ਨੇ ਦੂਜਿਆਂ ਵਾਂਗ ਸਿਰਫ਼ ਅੰਦਾਜ਼ੇ ਲਗਾਉਣ ਦੀ ਬਜਾਏ ਹਰ ਚੀਜ਼ ਨੂੰ ਵਿਗਿਆਨਿਕ ਢੰਗ ਨਾਲ ਪਰਖਣ ਦਾ ਫੈਸਲਾ ਕੀਤਾ। ਉਹਨਾਂ ਨੇ ਪਹਿਲਾਂ ਇੱਕ ਪਤੰਗ ਬਣਾਈ, ਫਿਰ ਕਈ ਗਲਾਈਡਰਸ ਬਣਾਏ। ਇਹਨਾਂ ਨੂੰ ਉਡਾਉਣ ਲਈ ਹਰ ਸਾਲ ਨਾਰਥ ਕੈਰੋਲੀਨਾ ਦੀ Kitty Hawk ਦਾ ਨਾਂ ਦੀ ਇੱਕ ਦੂਰ ਦੁਰੇਡੇ ਰੇਤਲੀ ਜਗ੍ਹਾ 'ਤੇ ਜਾਂਦੇ ਸਨ, ਕਿਉਂਕਿ ਉੱਥੇ ਤੇਜ਼ ਅਤੇ ਸਥਿਰ ਹਵਾਵਾਂ ਚੱਲਦੀਆਂ ਸਨ, ਜੋ ਉਹਨਾਂ ਦੇ ਪ੍ਰਯੋਗਾਂ ਲਈ ਬਹੁਤ ਵਧੀਆ ਸਨ। ਜਦੋਂ ਰਾਈਟ ਭਰਾਵਾਂ ਨੇ ਆਪਣੇ ਗਲਾਈਡਰਾਂ 'ਤੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਇੱਕ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਉਸ ਸਮੇਂ ਮੌਜੂਦ ਹਵਾਬਾਜ਼ੀ ਡਾਟਾ ਗਲਤ ਸੀ। ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਗਲਾਈਡਰ ਉਸ ਤਰ੍ਹਾਂ ਪਰਫੋਰਮ ਨਹੀਂ ਕਰ ਰਹੇ ਜਿਵੇਂ ਮੌਜੂਦਾ ਕੈਲਕੂਲੇਸ਼ਨ ਦੇ ਹਿਸਾਬ ਨਾਲ ਕਰਨੇ ਚਾਹੀਦੇ ਹਨ। ਤਾਂ ਫਿਰ ਦੋ ਸਾਈਕਲ ਮਕੈਨਿਕਾਂ ਨੇ ਉਸ ਸਮੇਂ ਸਮੱਸਿਆ ਨੂੰ ਕਿਵੇਂ ਹੱਲ ਕੀਤਾ ਜਿਸ ਨੂੰ ਉਸ ਸਮੇਂ ਸਭ ਤੋਂ ਵੱਡੇ ਵਿਗਿਆਨਿਕ ਦਿਮਾਗ ਵੀ ਨਹੀਂ ਸਮਝ ਸਕੇ? ਉਹਨਾਂ ਨੇ ਉਹ ਕੀਤਾ ਜੋ ਕੋਈ ਸੋਚ ਵੀ ਨਹੀਂ ਸਕਦਾ ਸੀ। ਉਹਨਾਂ ਨੇ ਫੈਸਲਾ ਕੀਤਾ ਉਹ ਆਪਣਾ ਖੁਦ ਦਾ ਹਵਾਬਾਜ਼ੀ ਡਾਟਾ ਬਣਾਉਣਗੇ। ਉਹਨਾਂ ਨੇ ਆਪਣੀ ਸਾਈਕਲ ਦੀ ਦੁਕਾਨ ਵਿੱਚ ਇੱਕ ਛੋਟੀ ਜਿਹੀ ਹਵਾ ਦੀ ਸੁਰੰਗ, ਯਾਨੀ ਕਿ ਵਿੰਡ ਟਨਲ ਬਣਾਈ, ਜੋ ਕਿ ਇੱਕ ਲੱਕੜ ਦਾ ਬਕਸਾ ਸੀ ਜਿਸ ਦੇ ਇੱਕ ਸਿਰੇ 'ਤੇ ਇੱਕ ਪੱਖਾ ਲੱਗਿਆ ਹੋਇਆ ਸੀ। ਇਸ ਵਿੰਡ ਟਨਲ ਦੇ ਅੰਦਰ ਉਹਨਾਂ ਨੇ ਵੱਖ-ਵੱਖ ਆਕਾਰਾਂ ਅਤੇ ਕੋਣਾਂ ਵਾਲੇ ਸੈਂਕੜੇ ਛੋਟੇ-ਛੋਟੇ ਖੰਭਾਂ 'ਤੇ ਹਵਾ ਦੀ ਪ੍ਰਭਾਵ ਦੀ ਜਾਂਚ ਕੀਤੀ। ਇਸ ਪ੍ਰਯੋਗ ਦੁਆਰਾ ਉਹਨਾਂ ਨੇ ਆਪਣੀ ਦੁਨੀਆ ਵਿੱਚ ਪਹਿਲੀ ਵਾਰ ਸਹੀ ਏਰੋਡਾਇਨਾਮਿਕ ਡਾਟਾ ਇਕੱਠਾ ਕੀਤਾ। ਇਸ ਡਾਟੇ ਨੇ ਉਹਨਾਂ ਨੂੰ ਇਹ ਸਮਝਣ ਵਿੱਚ ਮਦਦ ਕੀਤੀ ਕਿ ਖੰਭਾਂ ਦਾ ਸਭ ਤੋਂ ਵਧੀਆ ਆਕਾਰ ਅਤੇ ਝੁਕਾਅ ਕੀ ਹੋਣਾ ਚਾਹੀਦਾ ਹੈ ਤਾਂ ਜੋ ਵੱਧ ਤੋਂ ਵੱਧ ਲਿਫਟ ਯਾਨੀ ਕਿ ਉੱਪਰ ਉੱਠਣ ਦੀ ਸ਼ਕਤੀ ਪੈਦਾ ਕੀਤੀ ਜਾ ਸਕੇ। ਇਹ ਉਹਨਾਂ ਦੀ ਸਫਲਤਾ ਦਾ ਇੱਕ ਬਹੁਤ ਵੱਡਾ ਕਾਰਨ ਸੀ। ਪਰ ਸਭ ਤੋਂ ਵੱਡਾ ਇਨਕਲਾਬੀ ਕਦਮ ਉਹਨਾਂ ਦਾ ਕੰਟਰੋਲ ਸਿਸਟਮ ਸੀ। ਉਹਨਾਂ ਨੇ ਤਿੰਨ ਧੁਰੀ ਨਿਯੰਤਰਣ ਕਰਨ ਦੀ ਯਾਤਰਾ ਵਿਕਸਿਤ ਕੀਤੀ। ਇਸ ਦਾ ਮਤਲਬ ਇਹ ਹੈ ਕਿ ਜਹਾਜ਼ ਨੂੰ ਹਵਾ ਵਿੱਚ ਤਿੰਨ ਤਰੀਕਿਆਂ ਨਾਲ ਘੁਮਾਇਆ ਜਾ ਸਕੇ: ਪਿਚ, ਜਹਾਜ਼ ਦਾ ਨੱਕ ਉੱਪਰ ਹੇਠਾਂ ਕਰਨਾ, ਯੋ, ਜਹਾਜ਼ ਦਾ ਨੱਕ ਸੱਜੇ ਖੱਬੇ ਕਰਨਾ ਤੇ ਰੋਲ, ਜਹਾਜ਼ ਦੇ ਸੱਜੇ ਖੱਬੇ ਪਾਸੇ ਝੁਕਣਾ। ਉਹਨਾਂ ਨੇ ਜਹਾਜ਼ ਦੇ ਅੱਗੇ ਇੱਕ ਐਲੀਵੇਟਰ ਲਗਾਇਆ, ਜਿਸ ਨਾਲ ਉਹ ਪਿਚ ਨੂੰ ਕੰਟਰੋਲ ਕਰ ਸਕਦੇ ਸਨ। ਪਿੱਛੇ ਇੱਕ ਰਡਰ ਲਗਾਇਆ, ਜਿਸ ਨਾਲ ਯੋ ਨੂੰ ਕੰਟਰੋਲ ਕਰ ਸਕਦੇ ਸਨ ਅਤੇ ਰੋਲ ਨੂੰ ਕੰਟਰੋਲ ਕਰਨ ਲਈ ਉਹਨਾਂ ਨੇ ਇੱਕ ਸ਼ਾਨਦਾਰ ਤਕਨੀਕ ਦੀ ਖੋਜ ਕੀਤੀ, ਜਿਸ ਨੂੰ ਵਿੰਗ ਵਾਰਪਿੰਗ ਕਹਿੰਦੇ ਹਨ। ਇਸ ਵਿੱਚ ਪਾਇਲਟ ਤਾਰਾਂ ਦੀ ਮਦਦ ਨਾਲ ਖੰਭਾਂ ਦੇ ਕਿਨਾਰਿਆਂ ਨੂੰ ਥੋੜ੍ਹਾ ਮਰੋੜ ਸਕਦਾ ਸੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਪੰਛੀ ਆਪਣੇ ਖੰਭਾਂ ਨੂੰ ਮੋੜਦੇ ਹਨ। ਇਹ ਤਿੰਨ-ਧੁਰੀ ਨਿਯੰਤਰਣ ਹੀ ਉਹ ਰਾਜ਼ ਸੀ ਜਿਸ ਨੇ ਰਾਈਟ ਭਰਾਵਾਂ ਨੂੰ ਹਵਾ ਵਿੱਚ ਜਹਾਜ਼ 'ਤੇ ਪੂਰਾ ਕੰਟਰੋਲ ਦਿੱਤਾ। ਉੱਨੀ ਸੌ ਦੋ ਤੱਕ ਆਪਣੇ ਵਿੰਡ ਟਨਲ ਤੋਂ ਮਿਲੇ ਡਾਟਾ ਅਤੇ ਤਿੰਨ-ਧੁਰੀ ਨਿਯੰਤਰਣ ਪ੍ਰਣਾਲੀ ਦੇ ਨਾਲ ਉਹਨਾਂ ਨੇ ਇੱਕ ਨਵਾਂ ਗਲਾਈਡਰ ਬਣਾਇਆ, ਜੋ ਬਹੁਤ ਸਫਲ ਰਿਹਾ। ਉਹਨਾਂ ਨੇ Kitty Hawk ਵਿੱਚ ਇੱਕ ਗਲਾਈਡਰ ਨਾਲ ਲਗਭਗ ਇੱਕ ਹਜ਼ਾਰ ਸਫਲ ਉਡਾਨਾਂ ਭਰੀਆਂ, ਜਿਨ੍ਹਾਂ ਵਿੱਚੋਂ ਕੁਝ ਛੇ ਸੌ ਫੁੱਟ ਤੋਂ ਵੱਧ ਲੰਬੀਆਂ ਸਨ। ਹੁਣ ਉਹਨਾਂ ਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਉਹ ਜਹਾਜ਼ ਨੂੰ ਕੰਟਰੋਲ ਕਰ ਸਕਦੇ ਹਨ। ਹੁਣ ਆਖਰੀ ਕਦਮ ਬਾਕੀ ਸੀ, ਇਸ ਵਿੱਚ ਇੱਕ ਇੰਜਣ ਅਤੇ ਪ੍ਰੋਪੈਲਰ ਲਗਾਉਣਾ। ਉਹਨਾਂ ਨੇ ਕਈ ਕਾਰ ਕੰਪਨੀਆਂ ਨੂੰ ਇੱਕ ਹਲਕਾ ਅਤੇ ਸ਼ਕਤੀਸ਼ਾਲੀ ਇੰਜਣ ਬਣਾਉਣ ਲਈ ਕਿਹਾ, ਪਰ ਕੋਈ ਵੀ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਸਕਿਆ। ਤਾਂ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਪਣੇ ਇੱਕ ਦੋਸਤ ਅਤੇ ਮਕੈਨਿਕ ਚਾਰਲੀ ਟੇਲਰ ਦੀ ਮਦਦ ਨਾਲ ਆਪਣੀ ਸਾਈਕਲ ਦੀ ਦੁਕਾਨ ਵਿੱਚ ਹੀ ਇੱਕ ਇੰਜਣ ਬਣਾ ਲਿਆ। ਇਹ ਇੱਕ ਚਾਰ ਸਿਲੰਡਰ ਬਾਰਾਂ ਹਾਰਸ ਪਾਵਰ ਦਾ ਇੰਜਣ ਸੀ, ਜੋ ਐਲੂਮੀਨੀਅਮ ਦਾ ਬਣਿਆ ਹੋਇਆ ਸੀ ਤਾਂ ਜੋ ਇਹ ਹਲਕਾ ਰਹੇ। ਇੰਜਣ ਤੋਂ ਵੀ ਵੱਡੀ ਚੁਣੌਤੀ ਪ੍ਰੋਪੈਲਰ ਬਣਾਉਣਾ ਸੀ। ਉਸ ਸਮੇਂ ਕੋਈ ਨਹੀਂ ਜਾਣਦਾ ਸੀ ਕਿ ਹਵਾਈ ਜਹਾਜ਼ ਦਾ ਪ੍ਰੋਪੈਲਰ ਕਿਵੇਂ ਕੰਮ ਕਰਦਾ ਹੈ। ਲੋਕ ਇਸ ਨੂੰ ਸਮੁੰਦਰੀ ਜਹਾਜ਼ ਦੇ ਪ੍ਰੋਪੈਲਰ ਵਾਂਗ ਹੀ ਸਮਝਦੇ ਸਨ, ਪਰ ਰਾਈਟ ਭਰਾਵਾਂ ਨੇ ਸਮਝਿਆ ਕਿ ਇੱਕ ਪ੍ਰੋਪੈਲਰ ਅਸਲ ਵਿੱਚ ਇੱਕ ਘੁੰਮਦਾ ਹੋਇਆ ਖੰਭ ਹੁੰਦਾ ਹੈ। ਉਹਨਾਂ ਨੇ ਆਪਣੇ ਵਿੰਡ ਟਨਲ ਦੇ ਡਾਟਾ ਦੀ ਵਰਤੋਂ ਕਰਕੇ ਦੋ ਲੱਕੜ ਦੇ ਪ੍ਰੋਪੈਲਰ ਡਿਜ਼ਾਈਨ ਕੀਤੇ ਅਤੇ ਬਣਾਏ, ਜੋ ਇੱਕ ਹੈਰਾਨੀਜਨਕ ਤੌਰ 'ਤੇ ਕੁਸ਼ਲ, ਐਫੀਸ਼ੀਐਂਟ ਸਨ। ਉਹਨਾਂ ਨੇ ਪ੍ਰੋਪੈਲਰਾਂ ਨੂੰ ਉਲਟ ਦਿਸ਼ਾਵਾਂ ਵਿੱਚ ਘੁਮਾਉਣ ਲਈ ਸਾਈਕਲ ਦੀ ਚੇਨ ਦੀ ਵਰਤੋਂ ਕੀਤੀ ਤਾਂ ਜੋ ਜਹਾਜ਼ ਦਾ ਸੰਤੁਲਨ ਬਣਿਆ ਰਹੇ। ਹੁਣ ਸਾਲਾਂ ਦੀ ਮਿਹਨਤ ਤੋਂ ਬਾਅਦ ਉਹਨਾਂ ਦਾ ਮਾਸਟਰਪੀਸ, ਜਿਸ ਨੂੰ ਉਹਨਾਂ ਨੇ ਰਾਈਟ ਫਲਾਇਰ ਦਾ ਨਾਮ ਦਿੱਤਾ, ਤਿਆਰ ਸੀ। ਆਖਰਕਾਰ ਉਹ ਦਿਨ ਆ ਗਿਆ ਜਿਸ ਦਾ ਇਤਿਹਾਸ ਨੂੰ ਇੰਤਜ਼ਾਰ ਸੀ, ਸਤਾਰਾਂ ਦਸੰਬਰ ਉੱਨੀ ਸੌ ਤਿੰਨ। Kitty Hawk ਵਿੱਚ ਉਸ ਦਿਨ ਮੌਸਮ ਬਹੁਤ ਖਰਾਬ ਸੀ। ਠੰਡੀਆਂ ਤੇਜ਼ ਹਵਾਵਾਂ ਚੱਲ ਰਹੀਆਂ ਸਨ ਅਤੇ ਤਾਪਮਾਨ ਜ਼ੀਰੋ ਦੇ ਨੇੜੇ ਸੀ। ਬਹੁਤ ਸਾਰੇ ਲੋਕ ਸ਼ਾਇਦ ਇਸ ਮੌਸਮ ਵਿੱਚ ਕੋਸ਼ਿਸ਼ ਕਰਨ ਤੋਂ ਪਿੱਛੇ ਹਟ ਜਾਂਦੇ, ਪਰ ਰਾਈਟ ਭਰਾਵਾਂ ਨੇ ਫੈਸਲਾ ਕੀਤਾ, ਉਹ ਹੁਣ ਹੋਰ ਇੰਤਜ਼ਾਰ ਨਹੀਂ ਕਰਨਗੇ। ਉਹਨਾਂ ਨੇ ਉਡਾਨ ਦੇਖਣ ਲਈ ਨੇੜਲੇ ਲਾਈਫ ਸੇਵਿੰਗ ਸਟੇਸ਼ਨ ਤੋਂ ਪੰਜ ਲੋਕਾਂ ਨੂੰ ਬੁਲਾਇਆ ਤਾਂ ਜੋ ਉਹਨਾਂ ਕੋਲ ਗਵਾਹ ਹੋਣ। ਉਹਨਾਂ ਕੋਲ ਕੋਈ ਰਨਵੇ ਨਹੀਂ ਸੀ, ਇਸ ਲਈ ਉਹਨਾਂ ਨੇ ਇੱਕ ਲੰਬੀ ਲੱਕੜ ਦੀ ਪਟੜੀ ਵਿਛਾਈ ਜਿਸ 'ਤੇ ਉਹਨਾਂ ਦਾ ਫਲਾਈਟ ਦੌੜ ਕੇ ਟੇਕ ਆਫ ਕਰ ਸਕਦਾ ਸੀ। ਕੀ ਤੁਸੀਂ ਜਾਣਦੇ ਹੋ ਕਿ ਪਹਿਲੀ ਉਡਾਨ ਕਿਸ ਨੇ ਭਰੀ ਸੀ, ਓਰਵਿਲ ਜਾਂ ਵਿਲਬਰ ਨੇ? ਇਸ ਦਾ ਫੈਸਲਾ ਇੱਕ ਸਿੱਕਾ ਉਛਾਲ ਕੇ ਕੀਤਾ ਗਿਆ ਸੀ। ਪਹਿਲੀ ਕੋਸ਼ਿਸ਼ ਕੁਝ ਦਿਨ ਪਹਿਲਾਂ ਵਿਲਬਰ ਨੇ ਕੀਤੀ ਸੀ, ਪਰ ਉਹ ਅਸਫਲ ਰਿਹਾ। ਇਸ ਲਈ ਸਤਾਰਾਂ ਦਸੰਬਰ ਨੂੰ ਓਰਵਿਲ ਦੀ ਵਾਰੀ ਸੀ। ਸਵੇਰੇ ਲਗਭਗ ਸਾਢੇ ਦਸ ਤੇ ਓਰਵਿਲ ਫਲਾਇਰ ਦੇ ਹੇਠਲੇ ਖੰਭ 'ਤੇ ਲੇਟ ਗਿਆ, ਜਿੱਥੇ ਕੰਟਰੋਲ ਲੱਗੇ ਹੋਏ ਸਨ। ਵਿਲਬਰ ਨੇ ਜਹਾਜ਼ ਨੂੰ ਸੰਤੁਲਿਤ ਕਰਨ ਵਿੱਚ ਮਦਦ ਕੀਤੀ। ਇੰਜਣ ਚਾਲੂ ਕੀਤਾ ਗਿਆ। ਫਲਾਇਰ ਹੌਲੀ-ਹੌਲੀ ਪਟੜੀ 'ਤੇ ਅੱਗੇ ਵਧਿਆ। ਫਿਰ ਇਤਿਹਾਸ ਰਚਿਆ ਗਿਆ। ਜਹਾਜ਼ ਹਵਾ ਵਿੱਚ ਉੱਡਿਆ। ਇਹ ਕੋਈ ਬਹੁਤ ਪ੍ਰਭਾਵਸ਼ਾਲੀ ਉਡਾਨ ਨਹੀਂ ਸੀ। ਜਹਾਜ਼ ਹਵਾ ਵਿੱਚ ਡੋਲ ਰਿਹਾ ਸੀ। ਓਰਵਿਲ ਇਸ ਨੂੰ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ। ਉਹ ਜ਼ਮੀਨ ਤੋਂ ਸਿਰਫ਼ ਦਸ ਫੁੱਟ ਦੀ ਉਚਾਈ 'ਤੇ ਪਹੁੰਚਿਆ। ਉਸਨੇ ਕੁੱਲ ਇੱਕ ਸੌ ਵੀਹ ਫੁੱਟ ਦੀ ਦੂਰੀ ਤੈਅ ਕੀਤੀ, ਜੋ ਕਿ ਆਧੁਨਿਕ ਬੋਇੰਗ ਚਾਰ ਸੱਤ ਚਾਰ ਦੇ ਖੰਭਾਂ ਦੀ ਲੰਬਾਈ ਤੋਂ ਘੱਟ ਹੈ। ਅਤੇ ਸਿਰਫ਼ ਬਾਰਾਂ ਸੈਕਿੰਡ ਬਾਅਦ ਜਹਾਜ਼ ਵਾਪਸ ਜ਼ਮੀਨ 'ਤੇ ਆ ਗਿਆ। ਉਡਾਨ ਛੋਟੀ ਸੀ, ਪਰ ਇਸ ਦੇ ਮਾਇਨੇ ਬਹੁਤ ਵੱਡੇ ਸਨ। ਪਹਿਲੀ ਵਾਰ ਇੱਕ ਮਨੁੱਖ ਨੇ ਇੱਕ ਇੰਜਣ ਵਾਲੀ ਹਵਾ ਤੋਂ ਭਾਰੀ ਮਸ਼ੀਨ ਨੂੰ ਨਿਯੰਤਰਣ ਤਰੀਕੇ ਨਾਲ ਉਡਾਇਆ ਸੀ ਅਤੇ ਸੁਰੱਖਿਅਤ ਲੈਂਡ ਕੀਤਾ ਸੀ। ਉਹਨਾਂ ਦੇ ਇੱਕ ਗਵਾਹ ਨੇ ਇਸ ਇਤਿਹਾਸਕ ਪਲ ਦੀ ਇੱਕ ਫੋਟੋ ਖਿੱਚ ਲਈ, ਜੋ ਅੱਜ ਦੁਨੀਆ ਭਰ ਵਿੱਚ ਮਸ਼ਹੂਰ ਹੈ। ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੋਈ। ਰਾਈਟ ਭਰਾ ਜਾਣਦੇ ਸਨ, ਇਹ ਸਿਰਫ਼ ਸ਼ੁਰੂਆਤ ਹੈ। ਉਸੇ ਦਿਨ ਉਹਨਾਂ ਨੇ ਤਿੰਨ ਹੋਰ ਉਡਾਣਾਂ ਭਰੀਆਂ। ਹਰ ਉਡਾਣ ਪਹਿਲਾਂ ਨਾਲੋਂ ਬਿਹਤਰ ਸੀ। ਦੂਜੀ ਅਤੇ ਤੀਜੀ ਉਡਾਨ ਥੋੜ੍ਹੀ ਲੰਬੀ ਸੀ ਅਤੇ ਚੌਥੀ ਅਤੇ ਆਖਰੀ ਉਡਾਨ, ਜਿਸ ਨੂੰ ਵਿਲਬਰ ਨੇ ਉਡਾਇਆ, ਸੱਚਮੁੱਚ ਪ੍ਰਭਾਵਸ਼ਾਲੀ ਸੀ। ਉਹ ਉਨਾਹਠ ਸਕਿੰਟਾਂ ਵਿੱਚ ਹਵਾ ਵਿੱਚ ਰਿਹਾ ਅਤੇ ਅੱਠ ਸੌ ਬਵੰਜਾ ਫੁੱਟ ਦੀ ਦੂਰੀ ਤੈਅ ਕੀਤੀ। ਇਸ ਨੇ ਸਾਬਿਤ ਕਰ ਦਿੱਤਾ ਕਿ ਉਹਨਾਂ ਦੀ ਪਹਿਲੀ ਉਡਾਨ ਕੋਈ ਤੁੱਕਾ ਨਹੀਂ ਸੀ, ਬਲਕਿ ਉਹਨਾਂ ਦਾ ਡਿਜ਼ਾਈਨ ਅਤੇ ਕੰਟਰੋਲ ਸਿਸਟਮ ਸੱਚਮੁੱਚ ਕੰਮ ਕਰਦਾ ਸੀ। ਉਹਨਾਂ ਨੇ ਇੱਕ ਦਿਨ ਵਿੱਚ ਹੀ ਇੱਕ ਛੋਟੀ ਜਿਹੀ ਛਾਲ ਤੋਂ ਇੱਕ ਸਥਿਰ ਉਡਾਨ ਤੱਕ ਦਾ ਸਫ਼ਰ ਤੈਅ ਕਰ ਲਿਆ ਸੀ। ਆਪਣੀ ਸਫਲਤਾ ਤੋਂ ਬਾਅਦ ਉਹਨਾਂ ਨੇ ਫਲਾਇਰ ਨੂੰ ਇਕੱਠਾ ਕੀਤਾ, ਪਰ ਹਵਾ ਦੇ ਇੱਕ ਤੇਜ਼ ਝੱਖੜ ਨੇ ਜਹਾਜ਼ ਨੂੰ ਪਲਟ ਦਿੱਤਾ ਅਤੇ ਉਸ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਰਾਈਟ ਫਲਾਇਰ ਨੇ ਫਿਰ ਕਦੇ ਉਡਾਨ ਨਹੀਂ ਭਰੀ, ਪਰ ਇਸ ਨੇ ਆਪਣਾ ਕੰਮ ਕਰ ਦਿੱਤਾ ਸੀ। ਇਸ ਨੇ ਮਨੁੱਖਤਾ ਨੂੰ ਖੰਭ ਦੇ ਦਿੱਤੇ ਸਨ। ਉਸ ਸ਼ਾਮ ਓਰਵਿਲ ਨੇ ਆਪਣੇ ਪਿਤਾ ਨੂੰ ਟੈਲੀਗ੍ਰਾਮ ਭੇਜਿਆ, ਜਿਸ ਵਿੱਚ ਲਿਖਿਆ ਸੀ, "ਅੱਜ ਸਵੇਰੇ ਚਾਰ ਉਡਾਣਾਂ ਸਫਲ ਰਹੀਆਂ, ਘਰ ਕ੍ਰਿਸਮਸ 'ਤੇ ਆਵਾਂਗੇ।" ਤੁਸੀਂ ਸੋਚ ਰਹੇ ਹੋਵੋਗੇ ਕਿ ਇੰਨੀ ਵੱਡੀ ਸਫਲਤਾ ਤੋਂ ਬਾਅਦ ਰਾਈਟ ਭਰਾ ਰਾਤੋਂ-ਰਾਤ ਦੁਨੀਆ ਭਰ ਵਿੱਚ ਮਸ਼ਹੂਰ ਹੋ ਗਏ ਹੋਣਗੇ, ਪਰ ਅਸਲੀਅਤ ਇਸ ਤੋਂ ਬਹੁਤ ਵੱਖਰੀ ਹੈ। ਜਹਾਜ਼ ਬਣਾਉਣ ਤੋਂ ਬਾਅਦ ਵੀ ਦੁਨੀਆ ਉਹਨਾਂ 'ਤੇ ਅਤੇ ਉਹਨਾਂ ਦੀ ਖੋਜ 'ਤੇ ਵਿਸ਼ਵਾਸ ਨਹੀਂ ਕਰ ਰਹੀ ਸੀ। ਜਦੋਂ ਉਹਨਾਂ ਨੇ ਆਪਣੀ ਸਫਲਤਾ ਬਾਰੇ ਅਖਬਾਰਾਂ ਨੂੰ ਦੱਸਿਆ, ਤਾਂ ਬਹੁਤਿਆਂ ਨੇ ਉਹਨਾਂ ਦੀ ਕਹਾਣੀ ਨੂੰ ਛਾਪਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੂੰ ਲੱਗਿਆ ਕਿ ਇਹ ਝੂਠ ਹੈ। ਕੁਝ ਅਖਬਾਰਾਂ ਨੇ ਇਸ ਬਾਰੇ ਲਿਖਿਆ, ਪਰ ਬਹੁਤ ਗਲਤ ਜਾਣਕਾਰੀ ਦੇ ਨਾਲ। ਅਗਲੇ ਕੁਝ ਸਾਲਾਂ ਤੱਕ ਰਾਈਟ ਭਰਾਵਾਂ ਨੇ ਆਪਣਾ ਕੰਮ ਜਾਰੀ ਰੱਖਿਆ, ਪਰ ਬਹੁਤ ਗੁਪਤ ਤਰੀਕੇ ਨਾਲ। ਉਹਨਾਂ ਨੂੰ ਡਰ ਸੀ ਕਿ ਕੋਈ ਉਹਨਾਂ ਦਾ ਡਿਜ਼ਾਈਨ ਚੋਰੀ ਕਰ ਲਵੇਗਾ, ਇਸ ਲਈ ਉਹ ਆਪਣੇ ਜਹਾਜ਼ ਦਾ ਪੇਟੈਂਟ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੇ ਅਮਰੀਕੀ ਸਰਕਾਰ ਅਤੇ ਫੌਜ ਨੂੰ ਆਪਣਾ ਜਹਾਜ਼ ਵੇਚਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕੋਈ ਦਿਲਚਸਪੀ ਨਹੀਂ ਦਿਖਾਈ। ਦੁਨੀਆ ਅਜੇ ਵੀ ਸੈਮੂਅਲ ਲੈਂਗਲੀ ਦੀ ਅਸਫਲਤਾ ਨੂੰ ਨਹੀਂ ਭੁੱਲੀ ਸੀ ਅਤੇ ਕਿਸੇ ਨੂੰ ਯਕੀਨ ਨਹੀਂ ਸੀ ਕਿ ਓਹਾਇਓ ਦੇ ਦੋ ਸਾਈਕਲ ਮਕੈਨਿਕਾਂ ਨੇ ਇਹ ਕਾਰਨਾਮਾ ਕਰ ਦਿਖਾਇਆ ਹੈ। ਲਗਭਗ ਪੰਜ ਸਾਲਾਂ ਤੱਕ ਦੁਨੀਆ ਵੱਡੇ ਪੱਧਰ 'ਤੇ ਉਹਨਾਂ ਦੀ ਪ੍ਰਾਪਤੀ ਤੋਂ ਅਣਜਾਣ ਰਹੀ। ਆਖਰਕਾਰ ਉੱਨੀ ਸੌ ਅੱਠ ਵਿੱਚ ਵਿਲਬਰ ਫਰਾਂਸ ਗਿਆ ਅਤੇ ਓਰਵਿਲ ਨੇ ਅਮਰੀਕਾ ਵਿੱਚ ਜਨਤਕ ਪ੍ਰਦਰਸ਼ਨ ਕੀਤੇ। ਜਦੋਂ ਲੋਕਾਂ ਨੇ ਆਪਣੀਆਂ ਅੱਖਾਂ ਨਾਲ ਜਹਾਜ਼ ਨੂੰ ਹਵਾ ਵਿੱਚ ਪੂਰੇ ਕੰਟਰੋਲ ਨਾਲ ਉੱਡਦੇ ਦੇਖਿਆ, ਤਾਂ ਉਹ ਹੈਰਾਨ ਰਹਿ ਗਏ।
ਸ਼ੱਕ ਦੀ ਥਾਂ ਪ੍ਰਸ਼ੰਸਾ ਨੇ ਲੈ ਲਈ ਅਤੇ ਰਾਈਟ ਭਰਾ ਅੰਤਰਰਾਸ਼ਟਰੀ ਸੈਲੀਬ੍ਰਿਟੀ ਬਣ ਗਏ। ਉਹਨਾਂ ਨੇ ਰਾਈਟ ਕੰਪਨੀ ਦੀ ਸਥਾਪਨਾ ਕੀਤੀ ਅਤੇ ਜਹਾਜ਼ ਵੇਚਣੇ ਸ਼ੁਰੂ ਕੀਤੇ। ਉਹਨਾਂ ਦੀ ਖੋਜ ਨੇ ਹਵਾਬਾਜ਼ੀ ਉਦਯੋਗ ਨੂੰ ਜਨਮ ਦਿੱਤਾ। ਉਹਨਾਂ ਦੇ ਤਿੰਨ-ਧੁਰੀ ਨਿਯੰਤਰਣ ਸਿਸਟਮ ਅੱਜ ਵੀ ਹਰ ਜਹਾਜ਼ ਦਾ ਬੁਨਿਆਦੀ ਆਧਾਰ ਹੈ। ਤਾਂ ਦੋਸਤੋ, ਇਹ ਸੀ ਰਾਈਟ ਭਰਾਵਾਂ ਅਤੇ ਦੁਨੀਆ ਦੀ ਪਹਿਲੀ ਉਡਾਨ ਦੀ ਕਹਾਣੀ। ਇਹ ਸਿਰਫ ਬਾਰਾਂ ਸੈਕਿੰਡ ਦੀ ਉਡਾਨ ਦੀ ਕਹਾਣੀ ਨਹੀਂ, ਬਲਕਿ ਸਾਲਾਂ ਦੀ ਲਗਨ, ਅਣਗਿਣਤ ਪ੍ਰਯੋਗਾਂ, ਵਿਗਿਆਨਿਕ ਸੋਚ ਅਤੇ ਕਦੇ ਨਾ ਹਾਰ ਮੰਨਣ ਵਾਲੇ ਜਜ਼ਬੇ ਦੀ ਕਹਾਣੀ ਹੈ। ਉਹਨਾਂ ਨੇ ਸਾਬਿਤ ਕੀਤਾ ਕਿ ਸਹੀ ਢੰਗ ਅਤੇ ਸਖਤ ਮਿਹਨਤ ਨਾਲ ਸਭ ਤੋਂ ਵੱਡੇ ਸੁਪਨੇ ਵੀ ਸੱਚ ਹੋ ਸਕਦੇ ਹਨ। ਉਹਨਾਂ ਦੀ ਵਿਰਾਸਤ ਅੱਜ ਸਾਡੇ ਉੱਪਰ ਉੱਡਣ ਵਾਲੇ ਹਰ ਜਹਾਜ਼ ਵਿੱਚ ਜ਼ਿੰਦਾ ਹੈ। ਉਹਨਾਂ ਨੇ ਸਾਨੂੰ ਨਾ ਸਿਰਫ ਉੱਡਣਾ ਸਿਖਾਇਆ, ਬਲਕਿ ਸਾਨੂੰ ਇਹ ਵੀ ਸਿਖਾਇਆ ਕਿ ਸਮੱਸਿਆਵਾਂ ਨੂੰ ਕਿਵੇਂ ਤੋੜਨਾ ਹੈ, ਸਵਾਲ ਕਿਵੇਂ ਪੁੱਛਣੇ ਹਨ ਅਤੇ ਅਸਫਲਤਾ ਤੋਂ ਕਿਵੇਂ ਬਚਣਾ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕੀ ਤੁਸੀਂ ਰਾਈਟ ਭਰਾਵਾਂ ਦੇ ਜਨੂੰਨ ਤੋਂ ਪ੍ਰੇਰਿਤ ਹੋਏ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਣਕਾਰੀ ਭਰਪੂਰ ਤੇ ਦਿਲਚਸਪ ਲੱਗੀ ਹੋਵੇ, ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਅਜਿਹੀਆਂ ਰੋਮਾਂਚਕ ਕਹਾਣੀਆਂ ਤੇ ਜਾਣਕਾਰੀਆਂ ਭਰਪੂਰ ਵੀਡੀਓਜ਼ ਦੇਖ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ ਅਤੇ ਅੱਗੇ ਵਧਦੇ ਰਹੋ।